ਸਿਆਣੇ ਆਖਦੇ ਨੇ ਕਿ ਇੱਕ ਜ਼ੁਬਾਨ ਹੈ ਜਿਹੜੀ, ਜ਼ੁਬਾਨ ਵਿਅਕਤੀ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਮੂੰਹੋਂ ਕੱਢ ਤੇ ਮੈਂ ਤੈਨੂੰ ਪਿੰਡੋਂ ਕਢਾਉਣੀ ਆ। ਭਾਵ ਕਿ ਹਰੇਕ ਵਿਅਕਤੀ ਦੇ ਵਿੱਚੋਂ, ਮੂੰਹ ਦੇ ਵਿੱਚੋਂ ਨਿਕਲਣ ਵਾਲਾ ਸ਼ਬਦ ਬੜਾ ਕੀਮਤੀ ਹੁੰਦਾ ਹੈ। ਉਹ ਆਪਣੇ ਸ਼ਬਦਾਂ ਦੇ ਜ਼ਰੀਏ ਲੋਕਾਂ ਦੇ ਦਿਲਾਂ ਵਿੱਚ ਵੀ ਵੱਸ ਸਕਦਾ ਹੈ ਤੇ ਲੋਕਾਂ ਦੇ ਦਿਲਾਂ ਦੇ ਵਿੱਚੋਂ ਨਿਕਲ ਵੀ ਸਕਦਾ ਹੈ। ਇਸ ਕਰਕੇ ਜਿਵੇਂ ਆਪਾਂ ਅਕਸਰ ਕਹਿੰਦੇ ਹਾਂ ਕਿ ਪਹਿਲਾਂ ਤੋਲੋ ਫਿਰ ਬੋਲੋ, ਕਿਉਂਕਿ ਜੇਕਰ ਆਪਾਂ ਤੋਲਣਾ ਭਾਵ ਕਿ ਸਮਝ ਸੋਚ ਕੇ ਬੋਲਾਂਗੇ ਤਾਂ ਸਾਡਾ ਲੋਕਾਂ ਦੇ ਵਿੱਚ ਚੰਗਾ ਨਜ਼ਰੀਆ ਵੀ ਜਾਵੇਗਾ ਤੇ ਲੋਕਾਂ ਵਿੱਚ ਚੰਗਾ ਵਤੀਰਾ ਸਾਡੇ ਪ੍ਰਤੀ ਰਹੇਗਾ। ਇਸੇ ਪ੍ਰਕਾਰ ਇੱਕ ਗੱਲ ਹੋਰ ਹੈ ਕਿ ਜਦੋਂ ਕੋਈ ਵਿਅਕਤੀ ਗੁੱਸੇ ਦੇ ਵਿੱਚ ਹੁੰਦਾ ਹੈ ਤਾਂ ਜੋ ਉਹ ਗੁੱਸੇ ਦੇ ਵਿੱਚ ਆ ਕੇ ਬੋਲ ਬੋਲਦਾ, ਉਹ ਉਸ ਵਿਅਕਤੀ ਦੇ ਅੰਦਰਲੀ ਜੋ ਸਥਿਤੀ ਹੁੰਦੀ ਹੈ ਜਾਂ ਉਹਦੇ ਅੰਦਰ ਜੋ ਕੁਝ ਚੱਲ ਰਿਹਾ ਹੁੰਦਾ, ਉਹ ਗੁੱਸੇ ਦੇ ਵਿੱਚ ਬੋਲ ਕੇ ਆਪਣੇ ਸਾਰੇ ਮਨ ਦੇ ਵਿੱਚ ਚੱਲ ਰਹੇ ਹਾਵ ਭਾਵ ਸਾਂਝੇ ਕਰ ਬਹਿੰਦਾ ਹੈ। ਭਾਵ ਕਿ ਜਦੋਂ ਕੋਈ ਵਿਅਕਤੀ ਗੁੱਸੇ ਦੇ ਵਿੱਚ ਬੋਲ ਰਿਹਾ ਹੁੰਦਾ, ਉਸ ਦੇ ਵਿੱਚ ਇਹ ਗੱਲ ਨੋਟ ਕਰਨ ਵਾਲੀ ਹੁੰਦੀ ਹੈ ਕਿ ਉਸ ਦੇ ਜੋ ਮਨ ਵਿੱਚ ਚੱਲ ਰਿਹਾ ਹੈ, ਉਹ ਉਸ ਨੂੰ ਉਜਾਗਰ ਕਰ ਰਿਹਾ ਹੈ। ਇਸੇ ਪ੍ਰਕਾਰ ਜੋ ਇਹ ਮੈਂ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਹ ਕਿਉਂ ਕੀਤੀ ਹੈ? ਕਿਉਂਕਿ ਜਿਹੜੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਨੇ ਮਨੀਸ਼ ਸਿਸੋਦੀਆ, ਉਹਨਾਂ ਨੇ ਆਪਣੀ ਜ਼ੁਬਾਨ ਦੇ ਵਿੱਚੋਂ ਅਜਿਹੇ ਲਫ਼ਜ਼ ਕੱਢ ਦਿੱਤੇ ਜਿਸ ਕਰਕੇ ਆਮ ਆਦਮੀ ਪਾਰਟੀ ਨੂੰ ਵੀ ਵੱਡੀ ਕਿਰਕਰੀ ਦਾ ਸਾਹਮਣਾ ਕਰਨਾ ਪੈ ਰਿਹਾ। ਆਮ ਆਦਮੀ ਪਾਰਟੀ ਨੂੰ ਵੱਡੀ ਕਿਰਕਰੀ ਦਾ ਸਾਹਮਣਾ ਕਰਨ ਕਰਕੇ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਤੀ ਜੋ ਨਜ਼ਰੀਆ ਸੀ, ਉਹ ਬਿਲਕੁਲ ਉਲਟ ਹੁੰਦਾ ਜਾਪ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਨੇ ਹਮੇਸ਼ਾ ਇੱਕ ਵੱਡਾ ਨਾਅਰਾ ਦਿੱਤਾ ਕਿ ਉਹ ਰਾਜਨੀਤੀ ਕਰਨ ਨਹੀਂ, ਰਾਜਨੀਤੀ ਬਦਲਣ ਲਈ ਆਏ ਨੇ। ਇਹਨਾਂ ਦੇ ਵੱਡੇ ਲੀਡਰ ਹਮੇਸ਼ਾ ਹੀ ਚੋਣਾਂ ਮੌਕੇ ਵੱਖ-ਵੱਖ ਪ੍ਰਕਾਰ ਦੇ ਦਾਅਵੇ ਵਾਅਦੇ ਕਰਦੇ ਰਹਿੰਦੇ ਨੇ, ਪਰ ਜਿਸ ਤਰ੍ਹਾਂ ਦੀਆਂ ਗੱਲਾਂ ਹੁਣ ਮਨੀਸ਼ ਸਿਸੋਦੀਆ ਨੇ 2027 ਦੀਆਂ ਚੋਣਾਂ ਨੂੰ ਲੈ ਕੇ ਆਖੀ ਹੈ, ਉਸ ਮਸਲੇ ਸੰਬੰਧੀ ਜਦੋਂ ਦਾ ਇਹ ਉਹਨਾਂ ਨੇ ਬਿਆਨ ਦਿੱਤੇ ਤਾਂ ਲਗਾਤਾਰ ਵਿਰੋਧੀ ਪਾਰਟੀਆਂ ਸਮੇਤ ਆਮ ਲੋਕਾਂ ਦੇ ਵਿੱਚ ਇਸ ਗੱਲ ਦਾ ਚਰਚਾ ਦਾ ਵਿਸ਼ਾ ਵੱਡਾ ਬਣ ਗਿਆ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਸੱਤਾ ਹਾਸਲ ਕਰਨ ਵਾਸਤੇ ਕਿਹੋ ਜਿਹੀ ਸੋਚ ਹੈ, ਉਹ ਇੱਕ ਤਰੀਕੇ ਨਾਲ ਉਜਾਗਰ ਹੋ ਚੁੱਕੀ ਹੈ। ਕਿਉਂਕਿ ਲੰਘੀ 15 ਅਗਸਤ ਨੂੰ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ, ਜਿਹੜੇ ਕਿ ਦਿੱਲੀ ਦੇ ਵਿੱਚ ਸੱਤਾ ਵਿੱਚ ਰਹੇ ਨੇ, ਉਹ ਦਿੱਲੀ ਦੀ ਸਰਕਾਰ ਜਦੋਂ ਆਮ ਆਦਮੀ ਪਾਰਟੀ ਸਰਕਾਰ ਸੀ, ਉਸ ਸਮੇਂ ਉਹ ਉਪ ਮੁੱਖ ਮੰਤਰੀ ਵੀ ਰਹੇ ਆ ਤੇ ਸਿੱਖਿਆ ਦਾ ਮਹਿਕਮਾ ਵੀ ਦੇਖਦੇ ਰਹੇ ਨੇ, ਜਿਸ ਕਰਕੇ ਆਖਦੇ ਸੀ ਕਿ ਜੋ ਦਿੱਲੀ ਦੇ ਵਿੱਚ ਸਿੱਖਿਆ ਕ੍ਰਾਂਤੀ ਆਈ ਹੈ, ਉਹ ਮਨੀਸ਼ ਸਿਸੋਦੀਆ ਹੀ ਲੈ ਕੇ ਆਏ ਨੇ। ਪਰ ਜਿਸ ਤਰ੍ਹਾਂ ਦੀ ਮਨੀਸ਼ ਸਿਸੋਦੀਆ ਨੇ ਇਹ ਬਿਆਨਬਾਜ਼ੀ ਕੀਤੀ ਹੈ, ਉਹਨਾਂ ਨੇ ਲੰਘੀ 15 ਅਗਸਤ ਨੂੰ ਇੱਕ ਔਰਤਾਂ ਦੇ ਸੰਮੇਲਨ ਨੂੰ ਸੰਬੋਧਨ ਕਰਦਿਆਂ ਆਖਿਆ ਕਿ 2027 ਦੀਆਂ ਚੋਣਾਂ ਪੰਜਾਬ ਵਿੱਚ ਜਿੱਤਣੀਆਂ ਹੀ ਜਿੱਤਣੀਆਂ ਨੇ, ਉਸ ਲਈ ਭਾਵੇਂ ਕਿਸੇ ਪ੍ਰਕਾਰ ਦਾ ਤਰੀਕਾ ਅਪਣਾਇਆ ਜਾਵੇ। ਉਹਨਾਂ ਨੇ ਸਿੱਧੇ ਤੌਰ ਤੇ ਇਹ ਵੀ ਆਖ ਦਿੱਤਾ ਕਿ ਚੋਣਾਂ ਜਿੱਤਣ ਵਾਸਤੇ ਸਾਮ, ਦੰਡ, ਭੇਦ, ਕੁਐਸਚਨ ਆਨਸਰ, ਝੂਠ ਤੂਫਾਨ, ਕੁਝ ਵੀ ਬੋਲੋ, ਸਭ ਪ੍ਰਵਾਨ ਹੈ, ਪਰ ਸੱਤਾ ਨਹੀਂ ਜਾਣੀ ਚਾਹੀਦੀ। ਭਾਵ ਕਿ ਉਹਨਾਂ ਨੇ ਇਹ ਆਖਿਆ ਕਿ ਪਹਿਲਾਂ ਲੋਕਾਂ ਨੂੰ ਸਮਝਾਓ ਕਿ ਉਹ ਲੋਕ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣ, ਅਗਰ ਨਹੀਂ ਸਮਝਦੇ ਤਾਂ ਉਹਨਾਂ ਨੂੰ ਪੈਸੇ ਦਾ ਲਾਲਚ ਦਿਓ, ਅਗਰ ਫਿਰ ਵੀ ਉਹਨਾਂ ਵਿੱਚ ਕੁਝ ਅਜਿਹਾ ਚੱਲਦਾ ਕਿ ਉਹ ਆਮ ਆਦਮੀ ਪਾਰਟੀ ਦੇ ਲਈ ਵੋਟਾਂ ਨਹੀਂ ਪਾ ਰਹੇ ਤਾਂ ਉਹਨਾਂ ਨੂੰ ਦੰਡ, ਉਹਨਾਂ ਨੂੰ ਸਜ਼ਾਵਾਂ, ਉਹਨਾਂ ਨੂੰ ਜਿਵੇਂ ਪੰਜਾਬ ਦੇ ਵਿੱਚ ਸੱਤਾ ਉਹਨਾਂ ਦੀ ਹੈਗੀ ਆ, ਉਹਨਾਂ ਕੋਲ ਸਾਰਾ ਪੁਲਿਸ ਪ੍ਰਸ਼ਾਸਨ ਹੈ, ਉਹ ਆਪਣੇ ਪੁਲਿਸ ਪ੍ਰਸ਼ਾਸਨ ਦੇ ਜ਼ਰੀਏ ਲੋਕਾਂ ਤੋਂ ਧੱਕੇ ਨਾਲ ਡਰਾ ਧਮਕਾ ਕੇ ਵੋਟਾਂ ਪਵਾਉਣਗੇ। ਤੇ ਉਹਨਾਂ ਨੇ ਇਹ ਵੀ ਆਖਿਆ ਕਿ ਕੁਐਸਚਨ ਆਨਸਰ ਭਾਵੇਂ ਕੋਈ ਵੀ ਕਰੀ ਜਾਵੇ, ਤੁਸੀਂ ਸਿੱਧੇ ਤੌਰ 'ਤੇ ਆਖੋ ਕਿ ਬਸ ਪੰਜਾਬ ਦੇ ਵਿੱਚ 300 ਯੂਨਿਟ ਮਾਫ ਕਰਤੀ, ਪੰਜਾਬ ਦੇ ਵਿੱਚ 300 ਯੂਨਿਟ ਮਾਫ ਕਰਤੀ, ਜਾਂ ਕੋਈ ਹੋਰ, ਚਾਹੇ ਕੋਈ ਲੱਖ ਝੂਠ ਬੋਲੋ, ਪਰ ਸੱਤਾ ਬਚਾਉਣੀ ਹੀ ਬਚਾਉਣੀ ਹੈ। ਇਹ ਜ਼ੁਬਾਨ ਉਹਨਾਂ ਨੇ ਆਪਣੇ ਮੂੰਹ ਦੇ ਵਿੱਚੋਂ ਕੱਢ ਬੈਠੇ ਤੇ ਨਾਲ ਦੀ ਨਾਲ ਇਸ ਗੱਲ ਦਾ ਵੱਡਾ ਪੜੋਲਾ ਬਣ ਗਿਆ ਤੇ ਆਮ ਆਦਮੀ ਪਾਰਟੀ ਲਈ ਇਹ ਜ਼ੁਬਾਨ ਵਿੱਚੋਂ ਨਿਕਲੇ ਸ਼ਬਦ ਸੰਕਟ ਦੀ ਘੜੀ ਲੈ ਆਏ। ਹੁਣ ਵੱਡਾ ਸਵਾਲ ਤਾਂ ਇਹ ਹੈ ਕਿ ਕੀ ਆਮ ਆਦਮੀ ਪਾਰਟੀ ਚੋਣਾਂ ਜਿੱਤਣ ਵਾਸਤੇ ਇਸ ਤਰ੍ਹਾਂ ਦੇ ਤਰੀਕੇ ਅਪਣਾਉਂਦੀ ਹੈ? ਕਿਉਂਕਿ ਇਹ ਤਾਂ ਇੱਕ ਸਿਰਫ ਵੀਡੀਓ ਸਾਹਮਣੇ ਆਉਣ ਕਰਕੇ ਹੀ ਉਹਨਾਂ ਦੇ ਅੰਦਰਲੀ ਮਾਨਸਿਕਤਾ ਉਜਾਗਰ ਹੋਈ ਹੈ। ਜੇਕਰ ਆਪਾਂ ਪਿਛਲਖੋਰੀ ਝਾਤ ਮਾਰੀਏ ਜਾਂ ਜੋ ਆਮ ਆਦਮੀ ਪਾਰਟੀ ਜਿੱਤੇ ਹੋਏ ਨੁਮਾਇੰਦੇ ਨੇ, ਵਿਧਾਇਕ ਨੇ, ਮੰਤਰੀ ਨੇ, ਉਹਨਾਂ ਦੀ ਜਦੋਂ ਆਮ ਆਦਮੀ ਪਾਰਟੀ ਦੇ ਹਾਈ ਕਮਾਂਡ ਕੋਲ ਮੀਟਿੰਗ ਹੁੰਦੀ ਆ, ਉਦੋਂ ਵੀ ਹੋ ਸਕਦਾ ਅਜਿਹੇ ਹੀ ਬੋਲ ਬੋਲੇ ਜਾਂਦੇ ਹੋਣ। ਇੱਕ ਤਾਨਾਸ਼ਾਹੀ ਤਰੀਕੇ ਨਾਲ ਇਹਨਾਂ ਲੋਕਾਂ ਦੁਆਰਾ ਚੁਣੇ ਹੋਏ ਨੁਮਾਇੰਦਿਆਂ ਨਾਲ ਵਰਤਾਓ ਕੀਤਾ ਜਾਂਦਾ ਹੋਵੇ, ਪਰ ਉਹ ਆਮ ਆਦਮੀ ਪਾਰਟੀ ਦੇ ਲੀਡਰ ਹੋਣ ਕਰਕੇ, ਆਮ ਆਦਮੀ ਪਾਰਟੀ ਦੇ ਵਿਧਾਇਕ ਹੋਣ ਕਰਕੇ ਗੱਲ ਸਾਹਮਣੇ ਨਹੀਂ ਲਿਆਉਂਦੇ। ਪਰ ਜਦੋਂ ਇਹ ਗੱਲ ਇੱਕ ਉਹਨਾਂ ਨੇ ਸੰਮੇਲਨ ਦੇ ਵਿੱਚ ਔਰਤਾਂ ਨੂੰ ਆਖੀ ਤਾਂ ਇਹ ਗੱਲ ਦੀ ਵੀਡੀਓ ਬਣੀ ਤਾਂ ਵਾਇਰਲ ਹੋਈ, ਤਾਂ ਇਹ ਗੱਲ ਵੱਡੀ ਬਣ ਗਈ। ਹੁਣ ਇਸ 'ਤੇ ਆਮ ਆਦਮੀ ਪਾਰਟੀ ਦੇ ਸਿਆਸੀ ਵਿਰੋਧੀ ਪਾਰਟੀਆਂ ਦੇ ਨੇਤਾਵਾਂ ਨੇ ਵੀ ਆਮ ਆਦਮੀ ਪਾਰਟੀ ਨੂੰ ਵੱਡੀ ਪੱਧਰ 'ਤੇ ਘੇਰਿਆ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਗੱਲ ਕਰੀਏ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਲੀਡਰ ਸੁਨੀਲ ਜਾਖੜ ਨੇ ਇਹ ਜੋ ਇਹ ਬਿਆਨਬਾਜ਼ੀ ਕੀਤੀ ਹੈ, ਇਸ ਨੂੰ ਲੈ ਕੇ ਭਾਰਤੀ ਚੋਣ ਕਮਿਸ਼ਨ ਕੋਲ ਵੀ ਸ਼ਿਕਾਇਤ ਦਰਜ ਕਰਵਾਈ ਹੈ। ਹੋ ਸਕਦਾ ਕੋਈ ਆਉਣ ਦਿਨਾਂ ਵਿੱਚ ਆਮ ਆਦਮੀ ਪਾਰਟੀ ਦੇ ਇਸ ਲੀਡਰ 'ਤੇ ਵੱਡੀ ਕਾਰਵਾਈ ਵੀ ਹੋ ਸਕਦੀ ਹੈ। ਕਾਰਵਾਈ ਹੋਣੀ ਵੀ ਚਾਹੀਦੀ ਹੈ, ਕਿਉਂਕਿ ਲੋਕਾਂ ਨੂੰ ਡਰਾ ਧਮਕਾ ਕੇ ਜੇਕਰ ਚੋਣਾਂ ਕਰਵਾਉਣੀਆਂ ਨੇ, ਲੋਕਾਂ ਤੋਂ ਵੋਟਾਂ ਧੱਕੇ ਨਾਲ ਪਵਾਉਣੀਆਂ ਨੇ, ਤਾਂ ਸਾਡਾ ਲੋਕਤੰਤਰ ਕਿੱਥੇ ਹੈ? ਇਹ ਵੱਡਾ ਸਵਾਲ ਖੜ੍ਹਾ ਹੋ ਗਿਆ। ਗੱਲ ਇੱਥੇ ਇੱਕ ਹੋਰ ਵੀ ਸੋਚਣ ਵਾਲੀ ਹੈ ਕਿ ਅਗਰ ਇਹੀ ਬਿਆਨਬਾਜ਼ੀ ਕਿਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਜਾਂ ਕਿਸੇ ਹੋਰ ਨੇਤਾ ਨੇ ਆਖੀ ਹੁੰਦੀ ਤਾਂ ਮੰਨ ਵੀ ਲੈਂਦੇ ਕਿ ਉਹਨਾਂ ਦੇ ਨਿੱਜੀ ਵਿਚਾਰ ਹੋ ਸਕਦੇ ਆ। ਇਹ ਬਿਆਨਬਾਜ਼ੀ ਉਸ ਵਿਅਕਤੀ ਵੱਲੋਂ ਕੀਤੀ ਗਈ ਹੈ ਜਿਹੜੇ ਇਸ ਵੇਲੇ ਪੰਜਾਬ ਦੇ ਇੰਚਾਰਜ ਨੇ। ਮਨੀਸ਼ ਸਿਸੋਦੀਆ ਨੂੰ ਪੰਜਾਬ ਦੀ ਆਮ ਆਦਮੀ ਪਾਰਟੀ ਵੱਲੋਂ ਵੱਡੀ ਜ਼ਿੰਮੇਵਾਰੀ ਦਿੱਤੀ ਹੋਈ ਹੈ। ਉਹ ਪੰਜਾਬ ਦੇ ਇੰਚਾਰਜ ਵਜੋਂ ਪੰਜਾਬ ਵਿੱਚ ਵਿਚਰ ਰਹੇ ਨੇ। ਪਾਰਟੀ ਦੀ ਮੁੱਖ ਤੌਰ ਤੇ ਉਹ ਜੋ ਵਿਚਾਰਧਾਰਾ ਨੂੰ ਲੈ ਕੇ ਜਾਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਵੀ ਫਰਮਾਨ ਜਾਰੀ ਕਰਵਾਉਣਾ ਤਾਂ ਮਨੀਸ਼ ਸਿਸੋਦੀਆ ਹੀ ਅੱਗੇ ਆ ਕੇ ਆਪਣਾ ਫਰਮਾਨ ਜਾਰੀ ਕਰਵਾਉਂਦੇ ਨੇ। ਉਸ 'ਤੇ ਸਾਰੇ ਲੋਕ ਜਿਹੜੇ ਇਹ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ, ਉਹ ਫੁੱਲ ਚੜ੍ਹਾਉਂਦੇ ਨੇ। ਉਹੀ ਵਿਅਕਤੀ ਇਹ ਕਹਿ ਰਿਹਾ ਹੋਵੇ ਕਿ ਤੁਸੀਂ ਕਿਸੇ ਵੀ ਤਰੀਕੇ ਨਾਲ ਕੋਈ ਵੀ ਹਰਬਾ ਵਰਤ ਕੇ ਸੱਤਾ ਲਿਆਉਣੀ ਹੈ, ਉਹ ਉਹਨਾਂ ਨੂੰ ਦੱਸ ਵੀ ਰਿਹਾ ਕਿ ਕਿਸ ਤਰ੍ਹਾਂ ਇਹ ਸਾਰਾ ਕੁਝ ਕਰਨਾ। ਇਹ ਵੱਡੀ ਗੱਲ ਇਸ ਕਰਕੇ ਬਣ ਗਈ, ਜਦੋਂ ਇਹ ਬਿਆਨਬਾਜ਼ੀ ਹੋ ਰਹੀ ਸੀ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਸਾਹਮਣੇ ਬਿਲਕੁਲ ਬੈਠੇ ਸੀ, ਤਾਂ ਉਹਨਾਂ ਨੂੰ ਇਸ ਗੱਲ ਕਹਿਣ ਤੋਂ ਬਾਅਦ ਹਾਸੀ ਵੀ ਆਈ, ਉਹ ਹੱਸਣ ਵੀ ਲੱਗੇ। ਪਤਾ ਨਹੀਂ ਉਹਨਾਂ ਨੂੰ ਇਹ ਲੱਗਿਆ ਕਿ ਇਹ ਸ਼ਾਇਦ ਉਹਨਾਂ ਨੇ ਗਲਤ ਬੋਲ ਦਿੱਤਾ ਜਾਂ ਉਹਨਾਂ ਨੂੰ ਕੁਝ ਹੋਰ ਲੱਗਿਆ, ਪਰ ਉਹ ਹੱਸ ਰਹੇ ਸੀ। ਇਸ ਗੱਲ ਦਾ ਵੀ ਪੰਜਾਬ ਦੇ ਲੋਕਾਂ ਨੇ ਵੱਡੀ ਪੱਧਰ 'ਤੇ ਬੁਰਾ ਮਨਾਇਆ। ਆਮ ਆਦਮੀ ਪਾਰਟੀ ਨੂੰ ਸੱਤਾ ਦੇ ਵਿੱਚ ਲਿਆਉਣ ਦਾ ਮਤਲਬ ਲੋਕਾਂ ਦਾ ਇਹ ਸੀ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਸੀ, ਉਹਨਾਂ ਦੀ ਧੱਕੇਸ਼ਾਹੀ ਤੋਂ ਉਹ ਅੱਕ ਚੁੱਕੇ ਸੀ, ਜਿਸ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਸੱਤਾ ਦੇ ਵਿੱਚ ਲਿਆਂਦਾ, ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰ ਹਮੇਸ਼ਾ ਹੀ ਆਖਦੇ ਰਹਿੰਦੇ ਸਨ ਕਿ ਉਹ ਸੱਤਾ ਬਦਲਣ ਵਾਸਤੇ ਆਏ ਨੇ, ਉਹ ਆਮ ਲੋਕਾਂ ਵਾਂਗ ਹੀ ਇੱਥੇ ਜਿੱਤ ਕੇ ਵਿਚਰਨਗੇ। ਪਰ ਇੱਥੇ ਜੋ ਜਿਸ ਤਰ੍ਹਾਂ ਉਹਨਾਂ ਨੇ ਵਾਅਦੇ ਦਾਅਵੇ ਕੀਤੇ ਸੀ, ਉਹ ਸਭ ਤੋਂ ਉਲਟਾ ਫੁਲਟਾ ਹੋ ਗਿਆ। ਸਾਰੀ ਕਹਾਣੀ ਹੋਰ ਤਰੀਕੇ ਨਾਲ ਹੁਣ ਦਿਖਣ ਲੱਗੀ ਹੈ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕਾਰਜਕਾਲ 3 ਸਾਲ ਤੋਂ ਉੱਪਰ ਲੰਘਣ ਵਾਲਾ ਹੋ ਚੁੱਕਿਆ, ਪਰ ਅਜਿਹੀ ਕ੍ਰਾਂਤੀ ਆਮ ਲੋਕਾਂ ਨੂੰ ਨਹੀਂ ਦਿਸੀ ਜਿਸ ਸਦਕਾ ਉਹ ਇਹ ਮੁੜ ਤੋਂ ਦੁਬਾਰਾ ਸੱਤਾ ਦੇ ਵਿੱਚ ਆ ਜਾਵੇ, ਕਿਉਂਕਿ ਆਮ ਆਦਮੀ ਪਾਰਟੀ ਨੇ ਹਮੇਸ਼ਾ ਇਹ ਗੱਲ ਨੂੰ ਵਧੇਰੇ ਪ੍ਰਚਾਰਿਆ ਸੀ ਜਦੋਂ ਪੰਜਾਬ ਵਿੱਚ ਉਹ ਪਹਿਲੀ ਵਾਰ ਚੋਣਾਂ ਲੜਨ ਜਾ ਰਹੀ ਸੀ, ਜਾਂ ਆਪਾਂ 2017 ਦੀ ਚੋਣਾਂ ਦੀ ਗੱਲ ਕਰੀਏ ਭਾਵੇਂ 2022 ਦੀ। ਆਮ ਆਦਮੀ ਪਾਰਟੀ ਦੇ ਲੀਡਰ ਹਮੇਸ਼ਾ ਅਕਸਰ ਹੀ ਆਖਦੇ ਰਹਿੰਦੇ ਸਨ ਕਿ ਜਦੋਂ ਉਹਨਾਂ ਦੀ ਪੰਜਾਬ ਵਿੱਚ ਸਰਕਾਰ ਬਣ ਜਾਵੇਗੀ, ਤਾਂ ਜਦੋਂ ਉਹਨਾਂ ਦੀ ਸਰਕਾਰ ਦਾ ਕਾਰਜਕਾਲ ਪੂਰਾ ਹੋ ਜਾਵੇਗਾ, ਤਾਂ ਉਹ ਲੋਕਾਂ ਦੇ ਅੱਗੇ ਵੋਟਾਂ ਪਾਉਣ ਵਾਸਤੇ ਜਾਂ ਵੋਟਾਂ ਮੰਗਣ ਵਾਸਤੇ ਨਹੀਂ ਜਾਣਗੇ। ਉਹ ਇਹ ਆਖਣਗੇ ਕਿ ਜੇਕਰ ਉਹਨਾਂ ਦੀ ਸਰਕਾਰ ਦਰਮਿਆਨ ਜੋ ਚੰਗੇ ਕੰਮ ਹੋਏ ਨੇ, ਉਹਨਾਂ ਤੋਂ ਲੋਕ ਖੁਸ਼ ਨੇ, ਤਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਦੇਣ। ਪਰ ਇੱਥੇ ਗੱਲ ਹੋਰ ਹੀ ਬਣ ਗਈ ਕਿ ਹੁਣ ਉਹ ਗੱਲ ਤਾਂ ਭੁੱਲ ਭੁਲਾ ਗਏ ਤੇ ਇਹ ਆਖਣ ਲੱਗ ਗਏ ਨੇ ਕਿ ਝੂਠ ਤੂਫਾਨ, ਸੱਚ ਝੂਠ ਕੁਝ ਵੀ ਬੋਲੋ, ਧੱਕੇਸ਼ਾਹੀ ਕਰੋ, ਪਰ ਸੱਤਾ ਨਹੀਂ ਆਪਣੇ ਕੋਲੋਂ ਖੁੱਸਣੀ ਚਾਹੀਦੀ, ਜਿਸ ਕਰਕੇ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਤੀ ਵੱਡੀ ਨਾਰਾਜ਼ਗੀ ਹੈ। ਭਾਵੇਂ ਹੁਣ ਆਮ ਆਦਮੀ ਪਾਰਟੀ ਦੇ ਲੀਡਰ ਹੁਣ ਇਹ ਆਖਣ ਵੀ ਲੱਗੇ ਨੇ ਕਿ ਇਹ ਵਿਚਾਰ ਜੋ ਮਨੀਸ਼ ਸਿਸੋਦੀਆ ਵੱਲੋਂ ਦਿੱਤੇ ਗਏ ਨੇ, ਇਹ ਉਹਨਾਂ ਦੇ ਨਿੱਜੀ ਹੋ ਸਕਦੇ ਨੇ, ਇਸ ਨਾਲ ਪਾਰਟੀ ਦਾ ਕੋਈ ਸੰਬੰਧ ਨਹੀਂ ਹੈ। ਇਹ ਅਕਸਰ ਹੀ ਅਸੀਂ ਦੇਖਦੇ ਰਹਿੰਦੇ ਹਾਂ ਕਿ ਜਦੋਂ ਕਿਸੇ ਗੱਲ ਨੂੰ ਲੈ ਕੇ ਮਾਹੌਲ ਖਰਾਬ ਹੋ ਜਾਵੇ ਜਾਂ ਪਾਰਟੀ ਦੇ ਪੱਲੇ ਨਾਰਾਜ਼ਗੀ ਪਵੇ ਤਾਂ ਉਦੋਂ ਇਹ ਆਖਿਆ ਜਾਂਦਾ ਕਿ ਜਿਹੜੇ ਵਿਚਾਰਾਂ, ਜਿਹੜੇ ਬਿਆਨਾਂ ਕਰਕੇ ਲੋਕ ਕਿਸੇ ਵੀ ਸਿਆਸੀ ਪਾਰਟੀ ਦੇ ਨਾਲ ਵਿਰੋਧਤਾ ਜ਼ਾਹਰ ਕਰ ਰਹੇ ਨੇ, ਉਹ ਬਿਆਨਬਾਜ਼ੀ ਜਿਸ ਵਿਅਕਤੀ ਵੱਲੋਂ ਸਾਂਝੀ ਕੀਤੀ ਗਈ ਹੁੰਦੀ ਹੈ, ਉਹ ਉਹਨਾਂ ਦੀ ਨਿੱਜੀ ਆਖ ਕੇ ਖਹਿੜਾ ਛੁਡਾਇਆ ਜਾਂਦਾ ਹੈ। ਉਸੇ ਪ੍ਰਕਾਰ ਹੁਣ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਵੀ ਇਹੀ ਆਖ ਕੇ ਖਹਿੜਾ ਛੁਡਾਇਆ ਜਾ ਰਿਹਾ ਕਿ ਇਹ ਵਿਚਾਰ ਜੋ ਬਿਆਨਬਾਜ਼ੀ ਕੀਤੀ ਗਈ ਹੈ, ਇਹ ਮਨੀਸ਼ ਸਿਸੋਦੀਆ ਦੀ ਨਿੱਜੀ ਹੋ ਸਕਦੀ ਹੈ, ਆਮ ਆਦਮੀ ਪਾਰਟੀ ਦਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਪਰ ਕੁੱਲ ਮਿਲਾ ਕੇ ਜੋ ਇਹ ਬਿਆਨਬਾਜ਼ੀ ਹੋਈ ਹੈ, ਬੜੀ ਮੰਦਭਾਗੀ ਹੋਈ ਹੈ। ਇਸ ਨਾਲ ਹੋ ਸਕਦਾ ਉਹਨਾਂ ਦੀ ਅੰਦਰਲੀ ਮਾਨਸਿਕਤਾ ਉਜਾਗਰ ਹੋ ਗਈ ਹੋਵੇ ਕਿ ਪੰਜਾਬ ਵਿੱਚ ਉਹ ਕਿਸ ਤਰ੍ਹਾਂ ਦਾ ਮਾਹੌਲ ਬਣਾ ਸਕਦੇ ਆ। ਸੋ ਅੱਜ ਦੀ ਵਿਚਾਰ ਚਰਚਾ ਇੰਨੀ ਹੀ। ਜੇਕਰ ਤੁਹਾਨੂੰ ਸਾਡੇ ਇਹ ਪ੍ਰੋਗਰਾਮ ਪਸੰਦ ਆਉਂਦੇ ਨੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦੇਣਾ। ਧੰਨਵਾਦ, ਸਤਿ ਸ੍ਰੀ ਅਕਾਲ।